ਐਬਟਸਫੋਰਡ ਦੀ ਸਭ ਸੰਗਤ ਨੂੰ ਜੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ Amandeep Singh, ਜੋ ਕਿ ਐਬਟਸਫੋਰਡ ਸਾਊਥ ਹਲਕੇ ਤੋਂ ਐਮ ਐਲ ਏ ਦੀ ਚੋਣ ਇੱਕ ਆਜ਼ਾਦ ਉਮੀਦਵਾਰ ਬਣ ਕੇ ਲੜ ਰਿਹਾ ਹਾਂ। ਅੱਜ ਦਾਸ ਨੂੰ ਮੌਕਾ ਮਿਲਿਆ ਸੀਗਾ ਨਗਰ ਕੀਰਤਨ 'ਤੇ ਆਉਣ ਦਾ ਅਤੇ ਸੰਗਤਾਂ ਦੇ ਨਾਲ ਮਿਲਣ ਦਾ, ਰੂਬਰੂ ਹੋਣ ਦਾ। ਅੱਜ ਬਹੁਤ ਪਰਿਵਾਰ, ਬੱਚੇ, ਬਜ਼ੁਰਗ, ਨਿਆਣੇ, ਸਿਆਣੇ ਸਭ ਮਿਲੇ। ਸਭ ਨੇ ਬਹੁਤ ਵਧੀਆ ਰਿਸਪੋਂਸ ਦਿੱਤਾ, ਪਿਆਰ ਦਿੱਤਾ। ਇਸ ਤਰ੍ਹਾਂ ਤੁਸੀਂ ਦਾਸ ਨਾਲ ਜੀ ਆਪਣੇ ਜੁੜੇ ਰਹੋ। ਅਤੇ ਅਗਾਂਹ ਇਲੈਕਸ਼ਨ ਆਉਣੀ ਹੈਗੀ ਹੈ ਮੂਹਰਲੇ ਮਹੀਨੇ ਉੱਨੀ ਤਰੀਕ ਨੂੰ, ਅਕਤੂਬਰ ਦੀ ਉੱਨੀ ਨੂੰ, ਅਤੇ ਤੁਸੀਂ ਸਾਰੇ ਆਪਦਾ ਆਪ ਫੈਸਲਾ ਲੈਣਾ ਹੈਗਾ ਆ ਜਿਹਨੂੰ ਜਿਹਨੂੰ ਤੁਸੀਂ ਵੋਟ ਪਾਉਣੀ ਹੈਗੀ ਆ। ਅਤੇ ਉਹਨਾਂ 'ਚੋਂ ਇੱਕ ਦਾਸ ਵੀ ਹੈਗਾ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਆ। ਅਤੇ ਅੱਜ ਦੀ ਗੱਲ ਇਹੀ ਕਰਨੀ ਸੀਗੀ ਜੀ ਕਿ ਤੁਹਾਡੇ ਨਾਲ ਕਿ ਤੁਹਾਨੂੰ ਪਤਾ ਕਿ ਵੀ ਅੱਜ ਨਗਰ ਕੀਰਤਨ ਕਿਉਂ ਕੀਤਾ ਕਰਾਇਆ ਜਾ ਰਿਹਾ, ਕਿ ਇੰਨੇ ਸਾਲ ਪਹਿਲਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ ਸੀ ਅਤੇ ਉਸ ਤੋਂ ਬਾਅਦ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਕੀਤਾ ਗਿਆ ਜੀ। ਅਤੇ ਇਸ ਕਰਕੇ ਆਪਾਂ ਉਹਨੂੰ ਯਾਦ ਰੱਖਦੇ ਹੋਏ, ਚੇਤੇ ਕਰਦੇ ਹੋਏ ਅੱਜ ਦੇ ਦਿਨ ਨਗਰ ਕੀਰਤਨ ਆਪਾਂ ਇੱਥੇ ਕਰਦੇ ਹੈਗੇ ਆ, ਕਾਫੀ ਸਾਲਾਂ ਤੋਂ ਚੱਲ ਰਿਹਾ ਆ। ਅਤੇ ਗੁਰੂ ਘਰਾਂ ਦਾ ਸਾਰਿਆਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਅਤੇ ਜੀ ਹੁਣ ਮੈਨੂੰ ਆਗਿਆ ਦਿਓ ਅਤੇ ਤੁਹਾਡੇ ਨਾਲ ਫਿਰ ਆਪਾਂ ਮੌਕਾ ਮਿਲੂਗਾ ਮਿਲਣ ਦਾ ਸਭ ਨੂੰ, ਅਤੇ ਫਿਰ ਅਗਲੀ ਵਾਰ ਮਿਲਦੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।